ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREETTALKS ਤੇ। ਜਿੱਦਾਂ ਕਿ ਸਾਡੀ ਹਰ ਵਾਰ ਕੋਸ਼ਿਸ਼ ਰਹਿੰਦੀ ਆ ਵੀ ਅਸੀਂ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਕੋਈ ਕ੍ਰਾਈਮ ਦੀ ਦੁਨੀਆ ਦੀ ਬਾਇਓਗ੍ਰਾਫੀ ਜਾਂ ਕੋਈ ਕ੍ਰਾਈਮ ਦੀ ਦੁਨੀਆ ਦੀ ਖਬਰ ਕਹਾਣੀ ਦੇ ਰੂਪ ਦੇ ਵਿੱਚ ਲੈ ਕੇ ਤੁਹਾਡੇ ਸਾਹਮਣੇ ਨਸ਼ਰ ਕਰੀਏ ਨਿਰਪੱਖ ਰੂਪ ਦੇ ਵਿੱਚ। ਉਵੇਂ ਹੀ ਬੀਤੇ ਦਿਨੀ ਤਰੀਕ ਤੇਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਦਿੜਬਾ ਦੇ ਵਿੱਚ ਕੁਝ ਕੁ ਅਦਾਰਿਆਂ ਤੇ ਇੱਕ ਖਬਰ ਨਸ਼ਰ ਹੁੰਦੀ ਆ, ਇੱਕ ਪੋਸਟ ਨਜ਼ਰ ਹੁੰਦੀ ਆਗੀ ਵੀ ਸੁਖਵਿੰਦਰ ਸਿੰਘ ਖਰੋੜ ਉਰਫ ਡੀਸੀ ਖਰੋੜ ਦਾ। ਸੋ ਉਸ ਤੋਂ ਬਾਅਦ ਇੱਕ ਹੋਰ ਗੱਲ ਨਿਕਲ ਕੇ ਆਉਂਦੀ ਹੈ ਵੀ ਪੁਲਿਸ ਨੇ ਮੁੱਢਲੀ ਜਾਂਚ ਕੀਤੀ ਸ਼ੁਰੂ। ਲੋਕਾਂ ਦੇ ਸਵਾਲ ਸੀ, ਇੰਸਟਾਗ੍ਰਾਮ ਦੇ ਉੱਤੇ ਇੱਕ ਫੋਟੋ ਵਾਇਰਲ ਹੋਈ ਸੀਗੀ ਵੀ ਇਸ ਹੱਤਿਆ ਦੇ ਪਿੱਛੇ ਕਾਰਨ ਕੀ ਹੈ। ਪਹਿਲਾਂ ਸਾਡੇ ਵੀ ਸਵਾਲ ਸੀ, ਫਿਰ ਲੋਕਾਂ ਦੇ ਵੀ ਸਵਾਲ ਸੀ, ਫਿਰ ਅਸੀਂ ਜੋ ਆਪਣੇ ਸੋਰਸਾਂ ਦੁਆਰਾ ਪਤਾ ਕੀਤਾ ਵੀ ਇਸ ਦੇ ਪਿੱਛੇ ਪੂਰੇ ਦਾ ਪੂਰਾ ਮਸਲਾ ਆਖਰ ਹੈ ਕੀ। ਸੋ ਪੂਰੀ ਗੱਲ ਦੱਸਣ ਤੋਂ ਪਹਿਲਾਂ ਮੈਂ ਕੁਝ ਕੁ ਸਾਲ ਪਿੱਛੇ ਜਾਊਂਗਾ। ਡੀਸੀ ਖਰੋੜ ਦਿੜਬੇ ਬਾਰੇ ਮੈਂ ਤੁਹਾਨੂੰ ਦੱਸਦਾ ਵੀ ਇਹ ਵੀ ਇੱਕ ਕ੍ਰਾਈਮ ਦੀ ਦੁਨੀਆ ਦਾ ਇੱਕ ਨਾਮ ਰਿਹਾ ਡੀਸੀ ਖਰੋੜ। ਅੱਜ ਤੋਂ ਕੁਝ ਸਾਲ ਪਹਿਲਾਂ ਇਹ ਸੰਗਰੂਰ ਜੇਲ੍ਹ ਦੇ ਵਿੱਚ ਵੀ ਰਿਹਾ। ਵੱਡੇ ਵੱਡੇ ਗੈਂਗਸਟਰ ਜਿਵੇਂ ਕਿ ਧਰੂ ਦੌਧਰ, ਭੋਲੂ ਹਵੇਲੀਆਂ ਜੋ ਅਮਰੀਕਾ ਬੇਸਡ ਗੈਂਗਸਟਰ ਆ, ਉਹਨਾਂ ਦੇ ਨਾਲ ਵੀ ਇਸ ਦੀਆਂ ਫੋਟੋਆਂ ਜਨਤਕ ਹੋਈਆਂ। ਮੈਂ ਉਹ ਥੰਬਨੇਲ ਤੇ ਵੀ ਫੋਟੋ ਲਗਾਈ ਆ, ਤੁਸੀਂ ਦੇਖ ਸਕਦੇ ਹੋ। ਡੀਸੀ ਦੇ ਉੱਪਰ ਜੇ ਕ੍ਰਾਈਮ ਦੀ ਦੁਨੀਆ ਦੀ ਗੱਲ ਕਰੀਏ ਤਾਂ ਦਰਜਨਾਂ ਮੁਕੱਦਮੇ ਕ੍ਰਾਈਮ ਦੀ ਦੁਨੀਆ ਦੇ ਦਰਜ ਸੀਗੇ ਉਸ ਸਮੇਂ ਦੇ ਵਿੱਚ। ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਡੀਸੀ ਕ੍ਰਾਈਮ ਦੀ ਦੁਨੀਆ ਦੇ ਵਿੱਚ ਐਕਟਿਵ ਸੀ ਤਾਂ ਟਰੱਕ ਯੂਨੀਅਨ ਦਿੜਬਾ ਦਾ ਡੀਸੀ ਖਰੋੜ ਪ੍ਰਧਾਨ ਵੀ ਰਿਹਾ। ਪਰ ਜਿਵੇਂ ਕਿ ਲੋਕਾਂ ਦੇ ਸਵਾਲ ਸੀ ਸਾਡੀ ਸਟੋਰੀ ਨੂੰ ਦੇਖ ਕੇ ਵੀ ਆਖਿਰ ਫਿਰ ਡੀਸੀ ਖਰੋੜ ਦੀ ਹੱਤਿਆ ਹੋਈ ਤਾਂ ਹੋਈ ਕਿਵੇਂ, ਇਸ ਦੇ ਪਿੱਛੇ ਕਾਰਨ ਕੀ? ਡੀਸੀ ਖਰੋੜ ਦਾ ਜਿਹੜਾ ਭਲਵਾਨ ਵਾਲਾ ਸਰੀਰ ਸੀ, ਪਰ ਕ੍ਰਾਈਮ ਦੀ ਦੁਨੀਆ ਵਿੱਚ ਜਿਵੇਂ ਪਹਿਲਾਂ ਦੱਸਿਆ ਉਹ ਕੁਇਟ ਕਰ ਚੁੱਕਿਆ ਸੀ, ਆਪਦੇ ਮੁਕੱਦਮੇ ਵੀ ਨਿਬੇੜ ਰਿਹਾ ਸੀ, ਬਹੁਤ ਮੁਕੱਦਮੇ ਦੇ ਵਿੱਚੋਂ ਬਰੀ ਵੀ ਹੋ ਗਿਆ ਸੀਗਾ, ਪਰ ਉਹ ਕ੍ਰਾਈਮ ਦੀ ਦੁਨੀਆ ਨੂੰ ਕੁਇਟ ਕਰਕੇ ਆਪਦਾ ਜਿਹੜਾ ਉਹ ਧਿਆਨ ਆ ਆਪਦਾ ਸਰੀਰ ਦੀ ਵਰਜਿਸ਼ ਵੱਲ ਜਾਂ ਹੋਰ ਆਪਦੇ ਘਰ ਦੇ ਘਰੇਲੂ ਕੰਮਾਂ ਕਾਰਾਂ ਦੇ ਵਿੱਚ, ਯਾਨੀ ਕਿ ਮੁੱਖ ਧਾਰਾ ਦੇ ਵਿੱਚ ਪੂਰੇ ਦਾ ਪੂਰਾ ਉਹ ਵਾਪਸ ਆ ਚੁੱਕਿਆ ਸੀ। ਡੀਸੀ ਦੇ ਪਰਿਵਾਰ ਕੋਲੇ ਜ਼ਮੀਨ ਦੀ ਵੱਡੀ ਢੇਰੀ ਸੀਗੀ। ਸੋ ਅੱਜ ਤੋਂ ਕੁਝ ਸਾਲ ਪਹਿਲਾਂ ਦੋ ਤੋਂ ਤਿੰਨ ਕਿੱਲੇ ਡੀਸੀ ਦੇ ਦਿੜਬਾ ਸ਼ਹਿਰ ਦੇ ਵਿੱਚ ਹਾਈਵੇ ਦੇ ਵਿੱਚ ਆ ਜਾਂਦੇ ਆ ਜਾਂ ਹਾਈਵੇ ਦੇ ਨਾਲ ਲੱਗਦੇ ਆ, ਤਾਂ ਕਰੋੜਾਂ ਰੁਪਏ ਦੀ ਡੀਸੀ ਦੇ ਪਰਿਵਾਰ ਵੱਲੋਂ ਉਹ ਜ਼ਮੀਨ ਵੇਚੀ ਜਾਂਦੀ ਆ। ਸੋ ਉਹ ਸਮੇਂ ਡੀਸੀ ਖਰੋੜ ਯਾਨੀ ਕਿ ਸੁਖਵਿੰਦਰ ਸਿੰਘ ਖਰੋੜ ਦੇ ਭਰਾ ਜਿੰਦਰ ਖਰੋੜ ਨੇ ਇੱਕ ਬਿਜ਼ਨਸ ਤੇ ਵੀ ਕਰੋੜਾਂ ਰੁਪਏ ਇਨਵੈਸਟ ਕੀਤੇ ਸੀਗੇ, ਜਿਸ ਦੇ ਵਿੱਚ ਕਰੋੜਾਂ ਦੇ ਕਰੋੜਾਂ ਰੁਪਏ ਦਾ ਉਸ ਨੂੰ ਲਾਸ ਹੋ ਗਿਆ ਸੀ, ਯਾਨੀ ਕਿ ਉਹ ਪੈਸੇ ਖਤਮ ਹੋ ਗਏ ਸੀਗੇ। ਸੋ ਉਦੋਂ ਤੋਂ ਦੋਨਾਂ ਭਰਾਵਾਂ ਦੇ ਵਿੱਚ ਦਰਾਰ ਪੈਣੀ ਸ਼ੁਰੂ ਹੋ ਗਈ। ਸੋ ਸਾਡੇ ਸੋਰਸਾਂ ਮੁਤਾਬਕ ਗੱਲਾਂ ਵੀ ਨਿਕਲ ਕੇ ਆਈਆਂ ਨੇ, ਉਦੋਂ ਇੱਕ ਸਮਾਂ ਸੀ ਜਦੋਂ ਸੁਖਵਿੰਦਰ ਖਰੋੜ ਉਰਫ ਡੀਸੀ ਖਰੋੜ, ਜਿਹਦਾ ਕਿ ਕਤਲ ਹੋ ਚੁੱਕਿਆ, ਉਸ ਦਾ ਭਰਾ ਜਿੰਦਰ ਖਰੋੜ ਘਰ ਛੱਡ ਕੇ ਕਿਤੇ ਹੋਰ ਜਾ ਕੇ ਰਹਿਣ ਲੱਗ ਗਿਆ ਸੀਗਾ। ਪਰ ਪਰਿਵਾਰ ਦੇ ਵਿੱਚ ਮਤਭੇਦ, ਕਲੇਸ਼ ਇਹ ਚੱਲਦੇ ਹੀ ਰਹਿੰਦੇ ਹੈਗੇ। ਸਾਰਾ ਕੁਝ ਸਹੀ ਹੋ ਜਾਂਦਾ ਹੈਗਾ। ਡੀਸੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਕ੍ਰਾਈਮ ਦੀ ਦੁਨੀਆ ਚੋਂ ਕੁਇਟ ਤਾਂ ਕਰ ਜਾਂਦਾ, ਪਰ ਜਿਹੜੀਆਂ ਉਸ ਦੀਆਂ ਪਹਿਲਾਂ ਦੀਆਂ ਦੁਸ਼ਮਣੀਆਂ ਪੈਂਡਿੰਗ ਚੱਲਦੀਆਂ ਹੁੰਦੀਆਂ ਨੇਗੀਆਂ, ਕਿਉਂਕਿ ਉਸ ਦੇ ਦੁਸ਼ਮਣਾਂ ਦੇ ਵੀ ਕੁਝ ਜੋ ਕਿ ਸੋਸ਼ਲ ਮੀਡੀਆ ਤੇ ਵੀ ਅਪਡੇਟ ਨੇ, ਪਰ ਮੈਂ ਨਾਮ ਨਹੀਂ ਲਵਾਂਗਾ, ਉਹ ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਰਿਲੇਟਡ ਵੀ ਦੇਖਿਆ ਗਿਆ ਹੈਗਾ ਸੰਗਰੂਰ ਦਿੜਬੇ ਦੇ ਵਿੱਚ। ਜੋ ਲੋਕ ਸੰਗਰੂਰ ਜਾਂ ਦਿੜਬੇ ਦੇ ਆਸ-ਪਾਸ ਦੇ ਪਿੰਡਾਂ ਦੇ ਸਾਡੇ ਅਦਾਰੇ ਨਾਲ ਜੁੜੇ ਹੋਏ ਆ ਤਾਂ ਉਹ ਸਮਝ ਗਏ ਹੋਣਗੇ। ਸੋ ਡੀਸੀ ਦੇ ਭਰਾ ਵੱਲੋਂ ਡੀਸੀ ਨੂੰ ਕੰਪੈਲ ਕੀਤਾ ਜਾਂਦਾ ਹੈਗਾ ਵੀ ਜੋ ਪੰਜਾਬ ਦੇ ਵਿੱਚ ਗੈਂਗਵਾਰਾਂ ਨੇ ਜਾਂ ਪੰਜਾਬ ਦੇ ਹਾਲਾਤ ਨੇ, ਕਿੱਦਾਂ ਇੱਕ ਦੂਜੇ ਤੇ ਹਮਲੇ ਕਰਕੇ ਗੈਂਗਸਟਰ ਦੀ ਅੱਖ ਨਾਲ ਦੇਖ ਕੇ ਪੰਜਾਬ ਦੇ ਪੁੱਤਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ। ਉਸ ਤੋਂ ਬਾਅਦ ਇੱਕ ਪੋਸਟ ਜਰੀਏ ਉਹਨਾਂ ਦੀ ਜ਼ਿੰਮੇਵਾਰੀ ਸੋਸ਼ਲ ਮੀਡੀਆ ਤੇ ਲਈ ਜਾਂਦੀ ਹੈ ਵੀ ਤੂੰ ਇਹ ਸਾਰਾ ਕੁਝ ਛੱਡ ਕੇ ਅਮਰੀਕਾ ਚਲਿਆ ਜਾ ਤੇ ਆਪਦੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ। ਸੋ ਪਹਿਲਾਂ ਤਾਂ ਡੀਸੀ ਮੰਨਦਾ ਨਹੀਂਗਾ, ਕਿਉਂਕਿ ਡੀਸੀ ਦੀ ਜ਼ਿੰਦਗੀ ਦੇ ਵਿੱਚ ਇੱਕ ਲੜਕੀ ਆ ਚੁੱਕੀ ਹੁੰਦੀ ਆ, ਉਸ ਲੜਕੀ ਨੂੰ ਵੀ ਜ਼ਮੀਨ ਜਾਇਦਾਦ ਆਉਂਦੀ ਹੁੰਦੀ ਹੈਗੀ, ਮਤਲਬ ਉਹ ਵੀ ਇੱਕ ਚੰਗੀ ਫੈਮਿਲੀ ਤੋਂ ਹੁੰਦੀ ਆ। ਸੋ ਡੀਸੀ ਨੂੰ ਮਨਾ ਲਿਆ ਜਾਂਦਾ ਹੈਗਾ ਵੀ ਮੈਂ ਅਮਰੀਕਾ ਚਲਿਆ ਜਾਂਦਾ। ਅੱਜ ਤੋਂ ਕੁਝ ਮਹੀਨੇ ਪਹਿਲਾਂ ਜਦੋਂ ਡੀਸੀ ਅਮਰੀਕਾ ਜਾਣ ਲਈ ਘਰੋਂ ਰਵਾਨਾ ਹੁੰਦਾਗਾ, ਡੌਂਕੀ ਲਾ ਕੇ ਜਾਣਾ ਹੁੰਦਾਗਾ, ਤਾਂ ਏਅਰਪੋਰਟ ਤੋਂ ਡੀਸੀ ਵਾਪਸ ਘਰ ਆ ਜਾਂਦਾਗਾ ਉਸ ਕੁੜੀ ਦੇ ਕਹਿਣ ਤੇ। ਉਸ ਕੁੜੀ ਦਾ ਡੀਸੀ ਨੂੰ ਕਹਿਣਾ ਹੁੰਦਾ ਵੀ ਤੁਹਾਡੇ ਕੋਲੇ ਵੀ ਜ਼ਮੀਨ ਚੰਗੀ ਆ, ਮੇਰੇ ਕੋਲੇ ਵੀ ਜ਼ਮੀਨ ਚੰਗੀ ਹੈਗੀ, ਵੀ ਆਪਾਂ ਕੀ ਕਰਨਾ ਦੋ ਨੰਬਰ ਦੇ ਤਰੀਕੇ ਨਾਲ ਬਾਹਰ ਜਾ ਕੇ, ਆਪਾਂ ਇੱਥੇ ਕੋਈ ਕੰਮ ਕਰ ਲਾਂਗੇ। ਤਾਂ ਡੀਸੀ ਵੱਲੋਂ ਘਰ ਵਾਪਸੀ ਜਿਹੜੀ ਆ ਉਹ ਪਾ ਦਿੱਤੀ ਜਾਂਦੀ ਆ। ਆਉਂਦਾ ਤੇ ਉਸ ਕੁੜੀ ਨਾਲ ਡੀਸੀ ਨੇ ਲਵ ਮੈਰਿਜ ਕਰਾਉਣੀ ਹੁੰਦੀ ਆ। ਸੋ ਕਿਤੇ ਨਾ ਕਿਤੇ ਜੋ ਗੱਲਾਂ ਨਿਕਲ ਕੇ ਆ ਰਹੀਆਂ, ਜੋ ਡੀਸੀ ਦਾ ਭਰਾ ਸੀਗਾ ਉਸ ਦਾ ਕਿਤੇ ਨਾ ਕਿਤੇ ਜੋ ਮਾਈਂਡ ਸੀ ਜਾਂ ਕਿਸੇ ਨੇ ਵਾਸ਼ ਕੀਤਾ ਗਿਆ। ਸੋ ਉਵੇਂ ਹੀ ਚਲੋ ਕਿਤੇ ਨਾ ਕਿਤੇ ਇਹ ਗੱਲਾਂ ਜੋ ਸਾਡੇ ਸੂਤਰ ਆ, ਜੋ ਸਾਡੇ ਸੋਰਸ ਆ, ਉਹਨਾਂ ਨੇ ਸਾਡੇ ਤੱਕ ਪਹੁੰਚਾਈਆਂ ਨੇ ਵੀ ਉਹ ਚਾਹੁੰਦਾ ਸੀਗਾ ਵੀ ਡੀਸੀ ਘਰੋਂ ਚਲਿਆ ਜਾਵੇ ਤਾਂ ਪੂਰੇ ਦੀ ਪੂਰੀ ਜੋ ਜ਼ਮੀਨ ਆ ਉਸ ਤੇ ਕਬਜ਼ਾ ਮੇਰਾ ਹੋਊਗਾ, ਪਰ ਡੀਸੀ ਵਾਪਸ ਆ ਜਾਂਦਾ ਗਾ। ਤਾਂ ਜਿੰਦਰ ਖਰੋੜ ਕਲੈਸ਼ ਕਰਦਾਗਾ ਡੀਸੀ ਖਰੋੜ ਦੇ ਨਾਲ ਵੀ ਤੇਰੇ ਕਾਰਨ ਅੱਠ ਤੋਂ ਦਸ ਲੱਖ ਰੁਪਈਆ ਜੋ ਏਜੰਟ ਨੂੰ ਮੈਂ ਦਿੱਤਾ ਸੀ ਉਹ ਮਿੱਟੀ ਹੋ ਗਿਆ, ਵੀ ਉਹਨਾਂ ਨੂੰ ਮੈਂ ਐਡਵਾਂਸ ਵਿੱਚ ਪੈਸੇ ਦਿੱਤੇ ਸੀ, ਹੁਣ ਉਹਨਾਂ ਨੇ ਉਹ ਵਾਪਸ ਨਹੀਂ ਉਹ ਕਰ ਰਹੇ, ਵੀ ਤੁਹਾਡਾ ਬੰਦਾ ਮੁੱਕਰਿਆ, ਅਸੀਂ ਨਹੀਂ ਮੁੱਕਰੇ। ਸੋ ਕਲੈਸ਼ ਵੱਧਦਾਗਾ, ਕਲੈਸ਼ ਟਲ ਜਾਂਦਾਗਾ। ਅੱਜ ਤੋਂ ਕੁਝ ਦਿਨ ਪਹਿਲਾਂ ਉਹੀ ਲੜਕੀ ਨਾਲ ਡੀਸੀ ਦਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਸਾਰਾ ਕੁਝ ਸਹੀ ਹੁੰਦਾਗਾ। ਸੋ ਬੀਤੇ ਦਿਨੀ ਉਸ ਹੀ ਅੱਠ ਤੋਂ ਦਸ ਲੱਖ ਨੂੰ ਲੈ ਕੇ ਬਹਿਸ ਜਿੰਦਰ ਖਰੋੜ ਵੱਲੋਂ ਡੀਸੀ ਖਰੋੜ ਦੇ ਨਾਲ ਕਰੀ ਜਾਂਦੀ ਆ। ਉਹ ਬਹਿਸ ਝੜਪ ਦੇ ਰੂਪ ਦੇ ਵਿੱਚ ਬਦਲ ਜਾਂਦੀ ਆ। ਤਾਂ ਡੀਸੀ ਖਰੋੜ ਦਾ ਤੇ ਜਿੰਦਰ ਖਰੋੜ ਦੀ ਝੜਪ ਹੁੰਦੀ ਆ, ਇੱਕ ਦੂਜੇ ਨੂੰ ਧੱਕੇ ਮੁੱਕੀ ਵੀ ਹੁੰਦੇ ਆ, ਇੱਕ ਦੂਜੇ ਦੇ ਗਲ ਵੀ ਪੈਂਦੇ ਆ। ਤਾਂ ਉਸ ਤੋਂ ਬਾਅਦ ਡੀਸੀ ਖਰੋੜ ਨੂੰ ਪਰਿਵਾਰ ਵਾਲੇ ਕਹਿੰਦੇ ਆ ਵੀ ਤੂੰ ਵਿਹੜੇ ਦੇ ਵਿੱਚ ਬੈਠ ਜਾ, ਕੋਈ ਗੱਲ ਨਹੀਂ, ਬਿਠਾਉਂਦੇ ਆ। ਤਾਂ ਜਿੰਦਰ ਖਰੋੜ ਆਪਦੇ ਘਰ ਦੇ ਉੱਪਰਲੇ ਪੋਰਸ਼ਨ 'ਚ ਜਾ ਕੇ ਉੱਥੋਂ ਲਾਇਸੈਂਸੀ ਹਥਿਆਰ ਚੱਕਦਾਗਾ, ਤਾਂ ਉਹਦੇ ਨਾਲ ਸਿੱਧਾ ਫਰੰਟ ਤੋਂ ਡੀਸੀ ਖਰੋੜ ਦੀ ਛਾਤੀ ਦੇ ਵਿੱਚ ਗੋਲੀ ਮਾਰਦਾ, ਜਿਸ ਦੇ ਕਾਰਨ ਡੀਸੀ ਖਰੋੜ ਦੀ ਹੱਤਿਆ ਹੋ ਜਾਂਦੀ ਹੈਗੀ। ਸੋ ਇਹ ਸੀ ਡੀਸੀ ਖਰੌੜ ਦੀ ਹੱਤਿਆ ਦਾ ਮੇਨ ਕਾਰਨ, ਉਸਦੇ ਭਰਾ ਵੱਲੋਂ ਹੀ ਕੀਤੀ ਗਈ ਹੈ। ਸੋ ਲੋਕਾਂ ਨੇ ਕਮੈਂਟਾਂ ਦੇ ਵਿੱਚ ਵੀ ਦੱਸਿਆ ਸੀ, ਪਰ ਪੂਰੀ ਦੀ ਪੂਰੀ ਘਟਨਾ ਦੇ ਪਿੱਛੇ ਰੰਜਿਸ਼ ਆਖਰ ਕੀ ਸੀ? ਹੁਣ ਇਸ ਜਿਹੜੀ ਖਬਰ ਆ, ਇਹ ਕੁਝ ਕੁ ਅਦਾਰਿਆਂ ਤੇ ਚੱਲੀ ਆ, ਬਾਕੀ ਅਦਾਰਿਆਂ ਤੇ ਕਿਉਂ ਨਹੀਂ ਚੱਲੀ? ਉਹਦਾ ਕਾਰਨ ਇਹ ਆ, ਜਦੋਂ ਪੁਲਿਸ ਨੇ ਆ ਕੇ ਆਪਦੀ ਕਾਰਵਾਈ ਸ਼ੁਰੂ ਕੀਤੀ ਤਾਂ ਪੁਲਿਸ ਨੂੰ ਗਵਾਹ ਦੀ ਵੀ ਲੋੜ ਹੁੰਦੀ। ਹੁਣ ਮੇਨ ਗਵਾਹ ਉੱਥੇ ਡੀਸੀ ਦਾ ਪਿਤਾ। ਇਹ ਘਟਨਾ ਤੋਂ ਬਾਅਦ ਇਹ ਖਬਰ ਆ ਕੁਝ ਕੁ ਅਦਾਰਿਆਂ ਦੇ ਉੱਤੇ ਜਿਹੜੀ ਆ ਜਨਤਕ ਹੋਈ ਆ। ਉਹਦਾ ਕਾਰਨ ਇਹ ਵੀ ਹੈ, ਜਦੋਂ ਪੁਲਿਸ ਨੇ ਆਪਦੀ ਜਾਂਚ ਸ਼ੁਰੂ ਕੀਤੀ ਇਸ ਕਤਲ ਦੇ ਪਿੱਛੇ ਦੇ ਕਾਰਨ ਨੂੰ ਲੈ ਕੇ ਵੀ ਇਹਦਾ ਹਥਿਆਰਾ ਕੌਣ, ਪਰ ਗੱਲ ਤਾਂ ਬਾਹਰ ਨਿਕਲ ਕੇ ਆ ਗਈ। ਹੁਣ ਪੁਲਿਸ ਦੇ ਵਿੱਚ ਜਿੱਥੋਂ ਤੱਕ ਸਾਡੇ ਸੂਤਰ ਨੇ, ਇਹ ਰਿਪੋਰਟ ਵੀ ਨਹੀਂ ਦਰਜ ਹੋਈ, ਐਫ ਆਈ ਆਰ ਵੀ ਨਹੀਂ ਦਰਜ ਹੋਈ। ਉਹਦਾ ਕਾਰਨ ਇਹ ਆ, ਹੁਣ ਡੀਸੀ ਖਰੌੜ ਦੇ ਜਿੰਦਰ ਖਰੌੜ ਦਾ ਪਿਤਾ ਜਰਨੈਲ ਖਰੌੜ, ਇਨਸਾਨੀਅਤ ਤੌਰ ਤੇ ਦੇਖੀਏ ਉਹ ਦੋਨਾਂ ਦੇ ਵਿਚਾਲੇ ਫਸ ਗਿਆ। ਇੱਕ ਪੁੱਤ ਤਾਂ ਜਹਾਨੋਂ ਤੁਰ ਗਿਆ, ਦੂਸਰੇ ਪੁੱਤ ਖਿਲਾਫ ਜੇ ਉਹ ਐਫ ਆਈ ਆਰ ਲਿਖਾਉਂਦਾਗਾ ਤਾਂ ਜਾਂ ਉਸ ਜੇਲ੍ਹ ਦੇ ਅੰਦਰ ਬੰਦ ਕਰਵਾਉਂਦਾਗਾ, ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਉਂਦਾ, ਤਾਂ ਉਹਦੇ ਦੋਨੋਂ ਸਹਾਰੇ ਹੀ ਖਤਮ ਹੋ ਚੁੱਕੇ ਆ। ਸੋ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਆ ਵੀ ਡੀਸੀ ਖਰੌੜ ਦੀ ਹੱਤਿਆ ਤੋਂ ਬਾਅਦ ਜਿੰਦਰ ਖਰੌੜ ਦੇ ਖਿਲਾਫ ਉਸਦੇ ਪਿਤਾ ਜਰਨੈਲ ਖਰੌੜ ਵੱਲੋਂ ਕੋਈ ਐਫ ਆਈ ਆਰ ਦਿੱਤੀ ਨਹੀਂ ਗਈ। ਸੋ ਇਹ ਸੀ ਪੂਰੀ ਦੀ ਪੂਰੀ ਘਟਨਾ ਦੇ ਪਿੱਛੇ ਦੀ ਰੰਜਿਸ਼ ਦੇ ਕਾਰਨ। ਸੋ ਹੁਣ ਸਾਡੀ ਬੇਨਤੀ ਵੀ ਆ, ਇੱਕ ਅਦਾਰੇ ਜਰੀਏ ਜ਼ਰੂਰੀ ਬੇਨਤੀ ਆ, ਬੇਨਤੀ ਨੂੰ ਸਵੀਕਾਰ ਕਰਿਓ ਵੀ ਜੋ ਜ਼ਮੀਨਾਂ, ਜਾਇਦਾਦਾਂ, ਪੈਸੇ ਦੇ ਮਸਲੇ ਹੁੰਦੇ ਆ, ਇਸ ਨੂੰ ਘਰੇ ਬੈਠ ਕੇ, ਇਕੱਠੇ ਬੈਠ ਕੇ ਠਰਮੇ ਨਾਲ ਨਜਿੱਠ ਲਿਆ ਕਰੋ, ਕਿਉਂਕਿ ਸਮਾਂ ਪਾ ਕੇ ਪੈਸਾ ਗਿਆ ਵੀ ਆ ਜਾਂਦਾ, ਕਾਰਾਂ ਕੋਠੀਆਂ ਵੀ ਆ ਜਾਂਦੀਆਂ, ਪਰ ਕੋਈ ਆਪਦਾ ਵੀਰ ਭਾਈ ਜਹਾਨੋਂ ਗਿਆ ਉਹ ਵਾਪਸ ਨਹੀਂ ਆਉਂਦਾ। ਸੋ ਇਹੀ ਬੇਨਤੀ ਆ, ਏਕਤਾ ਕਾਇਮ ਰੱਖਣੀ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਮਿਲਦੇ ਆ ਨਵੇਂ ਦਿਨ ਨਵੀਂ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ ਜਾਂ ਕੋਈ ਨਵੀਂ ਬਾਇਓਗ੍ਰਾਫੀ ਲੈ ਕੇ। ਤਦ ਤੱਕ ਲਈ ਧੰਨਵਾਦ। ਤਾਂ ਦੇਖਦੇ ਰਹੋ, ਸੁਣਦੇ ਰਹੋ TEJPREETTALKS।